ਹਾਂਜੀ, ਹੁਣ ਜਿਹੜੀ ਬਿਕਰਮ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਵਿਜੀਲੈਂਸ ਦੀ ਫਿਰ ਦੁਬਾਰਾ ਤੋਂ ਬਿਕਰਮ ਮਜੀਠੀਏ ਦੇ ਘਰ ਦੇ ਉੱਤੇ ਰੇਡ ਪੈਂਦੀ ਹੈ ਤੇ ਹਾਈ ਕੋਰਟ ਅਦਾਲਤ ਵੱਲੋਂ ਰੇਡ ਦੇ ਉੱਤੇ ਰੋਕ ਲਾ ਦਿੱਤੀ ਜਾਂਦੀ ਹੈ, ਪਰ ਜਿਹੜੇ ਇਹਦੇ ਖਿਲਾਫ ਡਾਕੂਮੈਂਟ ਆ ਉਹਨਾਂ ਦੀ ਜਾਂਚ ਜਾਰੀ ਰਹੂਗੀ। ਤੇ ਪਰ ਬਿਕਰਮ ਮਜੀਠੀਏ ਦੇ ਖਿਲਾਫ ਜਿਹੜੀ ਹੁਣ ਰੇਡ ਪੈਂਦੀ ਸੀ ਤੇ ਇਹਦੇ ਉੱਤੇ ਹਾਈ ਕੋਰਟ ਬੰਨਿਓ ਜਿਹੜਾ ਕਿ ਆਦੇਸ਼ ਦੇ ਦਿੱਤਾ ਗਿਆ, ਆਰਡਰ ਦੇ ਦਿੱਤੇ ਗਏ ਵੀ ਇਹ ਇੱਥੇ ਰੋਕ ਲਾ ਦਿੱਤੀ ਗਈ ਆ, ਅੱਗੇ ਤੋਂ ਹੁਣ ਨਹੀਂ ਜਾਂਚ ਹੋਊਗੀ। ਤੇ ਪਰ ਜਿੱਥੇ ਵੀ ਇਹਦੇ ਟਿਕਾਣੇ ਸੀ ਉਹਨਾਂ ਤੇ ਰੇਡ ਪੈਂਦੀ ਹੈ, ਇਹਦੇ ਘਰ ਦੇ ਵਿੱਚ ਫਿਰ ਮੁੜ ਤੋਂ ਰੇਡ ਪੈਂਦੀ ਆ ਤੇ ਅਦਾਲਤ ਨੇ ਇਹਦੇ ਘਰ ਦੇ ਉੱਤੇ ਜਿਹੜੀ ਕਿ ਰੋਕ ਲਾ ਦਿੱਤੀ ਗਈ ਆ। ਪਰ ਜਿਹੜੇ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਆਪਾਂ ਸਾਂਝੀ ਕਰਾਂਗੇ। ਉੱਨੀ ਤਰੀਕ ਦੀ ਸੁਣਵਾਈ ਰੱਖ ਦਿੱਤੀ ਗਈ ਕੋਰਟ ਨੇ। ਤੇ ਪਰ ਜਿਹੜੀ ਹੁਣ ਤੱਕ ਦਾ ਟੌਪਿਕ ਆ, ਕਿਉਂਕਿ ਜੇ ਗੱਲ ਕਰੀਏ ਆਪਾਂ ਐਵੇਂ ਹਵਾਵਾਂ ਉਡਾ ਰਹੇ ਆ, ਕਈ ਚੈਨਲਾਂ ਬੰਨੀਓ ਕਹਿ ਰਿਹਾ ਬਿਕਰਮ ਮਜੀਠੀਆ ਜੀ ਜੇਲ੍ਹ ਦੇ ਵਿੱਚੋਂ ਖਬਰਾਂ ਆ ਰਹੀਆਂ ਵੀ ਬਿਕਰਮ ਮਜੀਠੀਆ ਕਹਿ ਰਿਹਾ ਜੀ ਮੈਨੂੰ ਏਸੀ ਦਿਓ ਜੀ, ਮੈਂ ਗਲਤੀ ਮੰਨਦਾ ਜੀ, ਮੈਨੂੰ ਬਾਹਰ ਕੱਢ ਦਿੱਤਾ। ਬਹੁਤ ਤਰ੍ਹਾਂ ਦੇ ਚੈਨਲ ਆ ਗਏ ਤੇ ਹਰ ਤਰ੍ਹਾਂ ਦੀਆਂ ਵੀਡੀਓ ਆਪਣੇ ਆਪਣੇ ਚੈਨਲਾਂ ਤੋਂ ਕੋਈ ਕਿਸ ਤਰ੍ਹਾਂ ਪਾਉਂਦਾ, ਕੋਈ ਕਿਸ ਤਰ੍ਹਾਂ, ਵੀ ਇਹ ਹਵਾਵਾਂ ਉਡਾਈਆਂ ਪਈਆਂ। ਪਰ ਜਿਹੜਾ ਬਿਕਰਮ ਮਜੀਠੀਏ ਦੇ ਖਿਲਾਫ ਇਹ ਗੱਲ ਸੱਚ ਆ, ਜਿਹੜੀ ਉਹਦੇ ਘਰੇ ਅੱਜ ਰੇਡ ਪੈਂਦੀ ਆ ਤੇ ਇਹਦੀ ਰੋਕ ਲਾ ਦਿੱਤੀ ਜਾਂਦੀ ਆ ਅਦਾਲਤ ਵੱਲੋਂ। ਤੇ ਪਰ ਜਿਹੜੇ ਇਹਦੇ ਡਾਕੂਮੈਂਟ ਇਹਦੇ ਖਿਲਾਫ ਮਿਲਦੇ ਆ, ਉਹਦੀ ਜਾਣਕਾਰੀ ਹਜੇ ਜਿਹੜੀ ਵੀ ਪੁਲਿਸ ਨੂੰ ਹੋਈ ਆ, ਵਿਜੀਲੈਂਸ ਨੂੰ, ਉਹ ਜਾਰੀ ਰਹੂਗੀ, ਜਿਹੜੇ ਇਹਦੇ ਖਿਲਾਫ ਡਾਕੂਮੈਂਟ ਆ। ਤੇ ਪਰ ਹੁਣ ਬਿਕਰਮ ਮਜੀਠੀਏ ਦੇ ਅੱਗੇ ਦੇ ਮਾਮਲੇ ਉੱਨੀ ਤਰੀਕ ਨੂੰ ਸੁਣਵਾਈ ਹੋਣੀ ਆ। ਤੇ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦੇ ਹੀ ਬਿਕਰਮ ਮਜੀਠੀਏ ਨੂੰ ਨਾਭਾ ਜੇਲ੍ਹ ਦੇ ਵਿੱਚ ਪਹਿਲਾਂ ਸੱਤ ਦਿਨ ਦਾ ਰਿਮਾਂਡ ਮਿਲਦਾ, ਫਿਰ ਚਾਰ ਦਿਨਾਂ ਦਾ, ਫਿਰ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾਗਾ। ਤੇ ਪਰ ਅੱਗੇ ਦੇ ਮਾਮਲੇ ਜਿਵੇਂ ਉਹਨਾਂ ਦੇ ਵਕੀਲ ਦਾ ਕਹਿਣਾਗਾ ਵੀ ਜਿਵੇਂ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਇੱਕ ਖਬਰ ਆਉਂਦੀ ਆ ਤਾਂ ਉੱਥੇ ਕੀ ਕਿਹਾ ਜਾਂਦਾ ਵੀ ਮੈਂ ਚੜ੍ਹਦੀ ਕਲਾ ਦੇ ਵਿੱਚ ਆ। ਇਹਨਾਂ ਦੀ ਪਤਨੀ ਦੀ ਜਦੋਂ ਮੁਲਾਕਾਤ ਹੁੰਦੀ ਉਹਨੂੰ ਮਿਲਣ ਜਾਂਦੇ ਆ, ਇਹਨਾਂ ਦਾ ਵੀ ਕਹਿਣਾ ਇਹੀ ਆ। ਤੇ ਪਰ ਹੁਣ ਕਈ ਚੈਨਲ ਇਹੋ ਜਿਹੇ ਆ ਆਪਣੇ ਬੰਨੀਓ ਹਵਾਵਾਂ ਉਡਾ ਰਹੇ ਆ, ਬਿਕਰਮ ਮਜੀਠੀਆ ਇਹ ਹੋ ਗਿਆ ਜੀ, ਜੇਲ੍ਹ ਚੋਂ ਇਹ ਕਹਿ ਰਿਹਾ ਜੀ, ਉਹ ਕਰਿਆ ਇਹ ਸਭ। ਬਈ ਵਿੱਚ ਕੁਝ ਕੁ ਚੈਨਲ ਇਹੋ ਜਿਹੇ ਵੀ ਹੈਗੇ ਆ ਜਿਹੜੇ ਝੂਠ ਮਾਰਦੇ ਆ ਆਪਣੇ ਵਿਊ ਲੈਣ ਵਾਸਤੇ। ਤਾਂ ਇਹ ਆਪਾਂ ਤੁਹਾਨੂੰ ਇੰਨੀ ਕੁ ਗੱਲ ਦੱਸ ਦਈਏ ਵੀ ਜਿਹੜਾ ਬਿਕਰਮ ਮਜੀਠੀਆ ਦੀ ਹੁਣ ਦੀ ਅਪਡੇਟ ਆ, ਸਿਰਫ ਦਸ ਮਿੰਟ ਹੋਏ ਆ ਖਬਰ ਆਈ ਨੂੰ, ਪੰਜ ਮਿੰਟ ਹੋਏ ਆ। ਤੇ ਪਰ ਉਦੋਂ ਪਹਿਲਾਂ ਦੀ ਅਪਡੇਟ ਇਹ ਸੀ ਵੀ ਬਿਕਰਮ ਮਜੀਠੀਏ ਦੇ ਘਰੇ ਰੇਡ ਪੈ ਗਈ ਜੀ, ਤੇ ਉਹ ਗੱਲ ਸੱਚ ਸੀ ਵੀ ਰੇਡ ਪਈ ਆ। ਤੇ ਕਈ ਚੈਨਲਾਂ ਆਪਣੇ ਬੰਨੀਓ ਥੋੜ੍ਹੀ ਜਿਹੀ ਕਹਿ ਦਈਏ ਜਿਵੇਂ ਆਪਾਂ ਪੰਜਾਬੀ 'ਚ ਮਸਾਲੇ ਲਾ ਦਿੰਦੇ ਆ, ਇੱਕ ਹਵਾਵਾਂ ਉਡਾ ਦਿੱਤੀਆਂ ਜਾਂਦੀਆਂ ਵੀ ਖਬਰ ਨੂੰ ਇੱਕ ਲੋਕਾਂ ਨੂੰ ਭੜਕਾ ਦਈਏ ਇੱਕ ਤਰ੍ਹਾਂ ਦਾ। ਤਾਂ ਇਸ ਕਰਕੇ ਬਈ ਹੁਣ ਬਿਕਰਮ ਮਜੀਠੀਏ ਦੇ ਖਿਲਾਫ ਰੇਡ ਜ਼ਰੂਰ ਪਈ ਸੀ, ਅਦਾਲਤ ਵੱਲੋਂ ਰੋਕ ਲਾ ਦਿੱਤੀ ਜਾਂਦੀ ਆ, ਉੱਨੀ ਤਰੀਕ ਨੂੰ ਸੁਣਵਾਈ ਹੋਣੀ ਆ। ਉਸ ਦਿਨ ਵੀ ਆਪਾਂ ਜਦੋਂ ਖਬਰ ਆਈ ਤੁਰੰਤ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਜੇ ਗੱਲ ਕਰੀਏ ਹੁਣ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ, ਜਿਹੜਾ ਸਾਰਿਆਂ ਨਾਲੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ ਹੀ ਆ, ਤੇ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਪਹਿਲੇ ਵਾਰ ਇਹਦੇ ਤੇ ਜਿਹੜੇ ਦੋਸ਼ ਲੱਗਦੇ ਆ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਪੰਜ ਸੌ ਚਾਲੀ ਕਰੋੜ ਤੇ ਇੱਕ ਸੌ ਇਕਤਾਲੀ ਕਰੋੜ ਲੈਣ ਦੇਣ ਬੈਂਕਾਂ ਦੇ ਵਿੱਚ। ਤੇ ਜੇ ਗੱਲ ਕਰੀਏ ਇਹਦੇ ਘਰ ਦੀ, ਜਿਹੜੀ ਗਨੀਮ ਕੌਰ ਆ ਇਹਨਾਂ ਦੀ ਪਤਨੀ ਆ, ਉਹਦੇ ਨਾਂ ਤੇ ਹਜ਼ਾਰ ਏਕੜ ਹਿਮਾਚਲ ਦੇ ਵਿੱਚ ਜ਼ਮੀਨ ਦੱਸਦੇ ਆ। ਤੇ ਹੋਰ ਵੀ ਕਈ ਮਾਮਲੇ ਸਾਹਮਣੇ ਆਉਂਦੇ ਆ। ਵਿਜੀਲੈਂਸ ਦਾ ਤਾਂ ਇਹ ਵੀ ਕਹਿਣਾ ਵੀ ਇਹਨਾਂ ਦੇ ਘਰੋਂ ਤੀਹ ਫੋਨ ਬਰਾਮਦ ਹੋਏ ਆ ਜੀ, ਲੈਪਟਾਪ, ਤੇ ਹਜੇ ਜਿੱਥੇ ਜਿੱਥੇ ਇਹਦੇ ਟਿਕਾਣੇ ਆ, ਹਜੇ ਪਤਾ ਨਹੀਂ ਕੀ ਕੁਝ ਹੋਰ ਮਿਲੂਗਾ। ਇਹ ਟਿਕਾਣਿਆਂ ਤੇ ਵੀ ਅੱਜ ਵਿਜੀਲੈਂਸ ਨੇ ਰੇਡ ਮਾਰੀ ਆ ਤੇ ਆਪਣੀ ਜਿਹੜੇ ਡਾਕੂਮੈਂਟ ਮਿਲਦੇ ਆ, ਉਹਦੇ ਵਾਸਤੇ ਜਾਣਕਾਰੀ ਜਿੰਨੀ ਵੀ ਇਹਨਾਂ ਨੂੰ ਮਿਲਦੀ ਆ ਵਿਜੀਲੈਂਸ ਨੂੰ, ਉਹ ਜਾਰੀ ਰਹੂਗੀ। ਇਹ ਕੋਰਟ ਵੱਲੋਂ ਆਦੇਸ਼ ਆ ਜਿਹੜੇ ਕੋਰਟ ਦੇ। ਤੇ ਪਰ ਹੁਣ ਜਿਹੜੇ ਲੋਕ ਅਫਵਾਹਾਂ ਉਡਾ ਰਹੇ ਆ, ਤੇ ਇਹ ਬਈ ਚੈਨਲਾਂ ਤੋਂ ਬਚੋ, ਕਿਉਂਕਿ ਆਪਣੇ ਵਿਊ ਲੈਣ ਦੇ ਬਾਰੇ ਕੁਝ ਵੀ ਕਰ ਸਕਦੇ ਆ। ਤੇ ਜੇ ਗੱਲ ਕਰੀਏ ਖਬਰਾਂ ਤਾਂ ਵਿੱਚ ਕੁਝ ਸੱਚ ਵੀ ਆਉਂਦੀਆਂ, ਕੁਝ ਝੂਠ ਵੀ ਆਉਂਦੀਆਂ। ਜੇ ਗੱਲ ਕਰੀਏ ਹੁਣ ਨਿਊਜ਼ ਚੈਨਲ ਵਿੱਚ ਸਰਕਾਰੀ ਵੱਡੇ ਚੈਨਲ ਪੀਟੀਸੀ ਨਿਊਜ਼, ਆਜ ਤੱਕ ਹਨਾ, ਤਾਂ ਇਹ ਚੈਨਲਾਂ ਤੇ, ਲਿਵਿੰਗ ਇੰਡੀਆ ਨਿਊਜ਼, ਤਾਂ ਇਹ ਚੈਨਲਾਂ ਤੇ ਖਬਰਾਂ ਸੱਚ ਹੁੰਦੀਆਂ। ਤੇ ਕੁਝ ਕੁ ਜਿਹੜੇ ਜਿਵੇਂ ਹੁਣ ਮੇਰਾ ਚੈਨਲ ਬਣਿਆ, ਤੇ ਇਹ ਜਿਹੇ ਲੋਕ ਵਿੱਚ ਹਵਾਵਾਂ ਵੀ ਉਡਾ ਰਹੇ ਆ। ਤੇ ਪਰ ਖਬਰ ਉਹੀ ਦਿਓ ਜੋ ਸੱਚ ਆ। ਜੇ ਹੁਣ ਸੋਚੀਏ ਵਿਊ ਲੈਣ ਦੇ ਮਾਰੇ ਬਈ ਕੁਝ ਵੀ ਕਿਸੇ ਨੂੰ ਗਲਤ ਕਹਿਣਾ, ਇਹ ਵੀ ਗਲਤ ਗੱਲ ਆ। ਤੇ ਜਿਹੜਾ ਉਹਦੇ ਤੇ ਹੁਣ ਸਰਕਾਰ ਨੇ ਇੱਕ, ਜਿਵੇਂ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ ਐਕਸ਼ਨ ਦਾ, ਜਿਹਦੇ ਵਿੱਚ ਹੁਣ ਉਹ ਸਾਰੀ ਜਾਣਕਾਰੀ ਵਿਜੀਲੈਂਸ ਨੇ ਪ੍ਰਾਪਤ ਕਰ ਲਈ ਆ। ਜਿਵੇਂ ਜਿਵੇਂ ਡਾਕੂਮੈਂਟ ਉਹਦੇ ਖਿਲਾਫ ਮਿਲ ਰਹੇ ਆ, ਉਹ ਵੀ ਖਿਲਾਫ ਉਹਦੇ ਮਿਲ ਰਹੇ ਆ, ਤਾਂ ਸਬੂਤ ਰੱਖੇ ਜਾਂਦੇ ਆ ਕੋਰਟ ਦੇ ਵਿੱਚ। ਹੁਣ ਫੈਸਲਾ ਕੋਰਟ ਨੇ ਕਰਨਾ, ਨਾ ਕਿ ਕੋਈ ਆਮ ਜਨਤਾ ਦਾ। ਪਰ ਆਮ ਜਨਤਾ ਇਹ ਫੈਸਲਾ ਜ਼ਰੂਰ ਕਰ ਸਕਦੀ ਆ ਵੀ ਜੇ ਗੱਲ ਕਰੀਏ ਹੁਣ ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਦੀ ਪਾਰਟੀ ਬਣਦੀ ਆ, ਬਿਕਰਮ ਮਜੀਠੀਏ ਖਿਲਾਫ ਉਦੋਂ ਇੱਕ ਕੇਸ ਦਰਜ ਹੁੰਦਾ। ਉਦੋਂ ਇਹਨਾਂ ਦੀ ਪਾਰਟੀ ਹੋਣ ਕਾਰਨ, ਪਾਵਰ ਹੋਣ ਕਾਰਨ ਇਹ ਕੇਸ ਰਫੂ ਦਫੂ ਕੀਤਾ ਜਾਂਦਾ। ਤੇ ਪਰ ਜੇ ਸੁਖਬੀਰ ਬਾਦਲ ਦੇ ਬਿਆਨ ਸੁਣੀਏ, ਉਹਨਾਂ ਦਾ ਕਹਿਣਾ ਇਹ ਆ ਵੀ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਮਜੀਠੀਏ ਕੋਲ, ਤਾਂ ਅਸੀਂ ਇਹ ਵੀ ਕਵਾਂਗੇ, ਸਾਰੇ ਲੋਕਾਂ ਨੂੰ ਕਹਿ ਕਿਹਾ ਗਿਆ, ਇਕੱਲੇ ਨੂੰ ਨਹੀਂ ਕਿਹਾ, ਵੀ ਸਾਰੇ ਲੋਕਾਂ ਨੂੰ ਕਿਹਾ ਉਹਨਾਂ ਨੇ, ਜਿਹੜਾ ਵਿਜੀਲੈਂਸ ਨੂੰ ਵੀ ਕਿਹਾ ਵੀ ਵਿਜੀਲੈਂਸ ਨੂੰ ਤੇ ਆਮ ਲੋਕਾਂ ਨੂੰ ਕਹਿਣਾ ਚਾਹੁੰਦੇ ਅਸੀਂ ਵੀ ਜਿਹੜੇ ਕਹਿੰਦੇ ਇਹ ਵੀ ਸਾਡੇ ਕੋਲ ਪੰਜ ਸੌ ਚਾਲੀ ਕਰੋੜ ਆ, ਤਾਂ ਇਹ ਇੱਕ ਰੁਪਿਆ ਵੀ ਕੋਈ ਸਾਬਤ ਕਰਦੇ ਵੀ ਸਾਡੇ ਅਸੀਂ ਕਿਸੇ ਨਾਲ ਲੁੱਟਮਾਰ ਕੀਤੀ ਹੈ ਜਾਂ ਕਿਸੇ ਗਲਤ ਤਰੀਕੇ ਨਾਲ ਕਮਾਇਆ, ਤਾਂ ਅਸੀਂ ਸਾਨੂੰ ਜੋ ਚਾਹੇ ਸਜ਼ਾ ਦਿਓ, ਉਹ ਅਸੀਂ ਮਨਜ਼ੂਰ ਕਰਾਂਗੇ। ਇਹ ਸੁਖਬੀਰ ਬਾਦਲ ਦਾ ਕਹਿਣਾ ਮੀਡੀਆ ਦੇ ਵਿੱਚ ਆ ਕੇ। ਤੇ ਪਰ ਹੁਣ ਲੋਕਾਂ ਦਾ ਬਈ ਜੇ ਗੱਲ ਕਰੀਏ, ਲੋਕ ਇਹ ਵੀ ਕਹਿੰਦੇ ਵੀ ਇਹਨਾਂ ਦੀ ਸਰਕਾਰ 'ਚ ਵੀ ਧੱਕਾ ਹੋਇਆ, ਇਹਨਾਂ ਦੀ ਪਤਾ ਨਹੀਂ ਕਿੰਨੇ ਕੁ ਤੇ ਪਰਚੇ ਪਾਏ ਆ, ਕਿੰਨੇ ਕੁ ਨੌਜਵਾਨ ਮਰਵਾਏ ਆ, ਕਿੰਨੇ ਕੁ ਸਿੱਖ ਮਰਵਾਏ ਆ। ਇਹ ਲੋਕਾਂ ਦਾ ਕਹਿਣਾ। ਜਦੋਂ ਇੱਕ ਮੋਰਚੇ ਤੇ ਬੈਠੇ ਆ ਸਾਡੇ ਸਿੰਘ ਤੇ ਉਹਨਾਂ ਤੇ ਬੈਠਿਆਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਸੁਖਬੀਰ ਬਾਦਲ ਵੱਲੋਂ, ਪ੍ਰਕਾਸ਼ ਬਾਦਲ ਦੀ ਜਦੋਂ ਇਹ ਇਹਨਾਂ ਦੀ ਪਾਰਟੀ ਸੀਗੀ। ਤਾਂ ਇਹ ਲੋਕਾਂ ਦਾ ਵੀ ਕਹਿਣਾ ਵੀ ਕਈ ਲੋਕ ਇਹਨਾਂ ਨੇ ਆਪਣੀ ਪਾਰਟੀ ਵੇਲੇ ਬਹੁਤ ਧੱਕੇ ਕੀਤੇ ਆ, ਪਤਾ ਨਹੀਂ ਕਿੰਨੇ ਕੁ ਪੁਲਿਸ ਵਾਲਿਆਂ ਦੀਆਂ ਬਦਲੀਆਂ ਵੀ ਹੋਈਆਂ ਤੇ ਮਰਵਾਏ ਵੀ ਆ ਕੁਝ ਕੁ ਨੌਜਵਾਨ ਵੀ। ਤੇ ਬਈ ਇਹ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ। ਤੇ ਪਰ ਜੇ ਗੱਲ ਕਰੀਏ ਹੁਣ ਅੱਜ ਦਾ ਟੌਪਿਕ ਆ, ਜਿਹਨੂੰ ਲੈ ਕੇ ਤੇਜ਼ੀ ਨਾਲ ਖਬਰਾਂ ਵਾਇਰਲ ਹੋ ਰਹੀਆਂ, ਬਿਕਰਮ ਮਜੀਠੀਏ ਦੇ ਘਰੇ ਰੇਡ ਪੈ ਗਈ ਜੀ, ਇਹ ਹੋ ਗਿਆ ਜੀ, ਇਹ ਸਭ ਰੇਡ ਜ਼ਰੂਰ ਪਈ ਸੀ, ਪਰ ਜਿਹੜੀ ਹੁਣ ਇੱਕ ਖਬਰ ਹੋਰ ਆ ਗਈ ਸਾਹਮਣੇ, ਜਿਹਦੇ ਵਿੱਚ ਅਦਾਲਤ ਵੱਲੋਂ ਰੋਕ ਲਾ ਦਿੱਤੀ ਜਾਂਦੀ ਹੈ ਬਿਕਰਮ ਮਜੀਠੀਏ ਦੇ ਘਰ ਦੇ ਉੱਤੇ ਜਿਹੜੀ ਰੇਡ ਪੈਂਦੀ ਆ, ਪਰ ਜਿਹੜੇ ਇਹਦੇ ਖਿਲਾਫ ਡਾਕੂਮੈਂਟ ਮਿਲਿਆ, ਉਹ ਜਾਣਕਾਰੀ ਜਿੰਨੀ ਵੀ ਪ੍ਰਾਪਤ ਹੁੰਦੀ ਹੈ ਵਿਜੀਲੈਂਸ ਨੂੰ, ਉਹ ਜਾਰੀ ਰਹੂਗੀ। ਤਾਂ ਇਹ ਬਈ ਕੋਰਟ ਦਾ ਕਹਿਣਾ। ਤੇ ਪਰ ਜਿਹੜਾ ਹੁਣ ਤੱਕ ਦਾ ਟੌਪਿਕ ਹੈ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।